ਚਾਹੇ ਬਿਆਨ ਸਾਡੇ ਖਿਲਾਫ ਬਿੱਟੂ ਦਿੰਦਾ, ਉਹਨੂੰ ਇਹੋ ਜਿਹੇ ਬਿਆਨ ਨਹੀਂ ਦੇਣੇ ਚਾਹੀਦੇ, ਚਾਹੇ ਕੰਗਣਾ ਦਿੰਦੀ ਹੈ। ਇਹ ਮਾਹੌਲ ਖਰਾਬ ਹੁੰਦਾ ਦੇਸ਼ ਦਾ ਜੋ ਇਹੋ ਜਿਹੇ ਬਿਆਨ ਦੇ ਨੇ। ਜਿਹੜੀ ਗੱਲ ਕਿਸਾਨਾਂ ਮਜ਼ਦੂਰਾਂ ਦੀ ਉਠਾਉਣੀ ਹੈ, ਉਹ ਪਾਰਲੀਮੈਂਟ ਦੇ ਵਿੱਚ ਉਠਾਉਣ, ਆਪਦੇ ਪ੍ਰਧਾਨ ਮੰਤਰੀ ਨੂੰ ਕਹਿਣ ਵੀ ਕਿਸਾਨ ਅੰਦੋਲਨ ਦੇ ਰਾਹ ਪਏ ਨੇ, ਮਜ਼ਦੂਰ ਅੰਦੋਲਨ ਦੇ ਰਾਹ ਪਏ ਨੇ, ਵੀ ਉਹਨਾਂ ਦੀਆਂ ਮੰਗਾਂ ਮੰਨੀਆਂ ਜਾਣ, ਉੱਥੇ ਜਾ ਕੇ ਰੌਲਾ ਪਾਉਣਾ ਚਾਹੀਦਾ, ਬਾਅਦ ਵਾਲੇ ਬਿਆਨ ਨਹੀਂ ਦੇਣੇ।
ਕੰਗਣਾ ਤੇ ਬਿੱਟੂ ਹੀ ਕਿਉਂ ਕਿਸਾਨਾਂ ਦੇ ਖਿਲਾਫ ਇੰਨਾ ਜ਼ਹਿਰ ਉਗਲਦੇ ਨੇ?
ਉਹ ਜਿਵੇਂ ਕਹਿੰਦੇ ਨੇ, ਮਤਲਬ ਜਦੋਂ ਨਵਾਂ ਕੋਈ ਧਰਮ ਬਦਲਦਾ, ਉਸ ਧਰਮ 'ਚ ਉਹ ਗੱਲ ਕਰਦਾ। ਇਹਨਾਂ ਨੇ ਆਪਣੀ ਪਾਰਟੀ ਬਦਲੀ ਹੈ, ਨਵੀਂ ਪਾਰਟੀ 'ਚ ਗਏ ਨੇ, ਇਹਨਾਂ ਨੂੰ ਆਇਆ ਵੀ ਖਾਲੀ ਸਾਡੀ ਗੱਲ ਚੜ੍ਹ ਤੋਂ। ਕੰਗਣਾ ਹੁਣ ਮੇਰੇ ਖਿਆਲ ਮੁਤਾਬਕ ਉਹ ਫਿਲਮ ਸਟਾਰ ਨਹੀਂ ਹੈਗੀ, ਉਹ ਅੱਜ ਕੱਲ੍ਹ ਰਾਜਨੀਤਿਕ ਲੀਡਰ ਹੈ। ਉਹਨੂੰ ਲੋਕਾਂ ਨੇ ਵੋਟਾਂ ਪਾ ਕੇ ਜਿੱਤਿਆ ਹੈ। ਉਹ ਪਾਰਲੀਮੈਂਟ ਦੇ ਵਿੱਚ ਜਾਵੇ, ਕਿਸਾਨ ਜਿੱਥੋਂ ਜਿੱਤ ਕੇ ਆਈ ਆ ਉਹਨਾਂ ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਨੂੰ ਉਠਾਵੇ। ਉਹਨੂੰ ਵਾਦ ਵਿਵਾਦ ਵਾਲੇ ਬਿਆਨ ਨਹੀਂ ਦੇਣੇ ਚਾਹੀਦੇ ਜਿਹੜਾ ਦੇਸ਼ ਦਾ ਮਾਹੌਲ ਖਰਾਬ ਕਰਦੇ ਨੇ। ਚਾਹੇ ਬਿਆਨ ਸਾਡੇ ਖਿਲਾਫ ਬਿੱਟੂ ਦਿੰਦਾ, ਉਹਨੂੰ ਇਹੋ ਜਿਹੇ ਬਿਆਨ ਨਹੀਂ ਦੇਣੇ ਚਾਹੀਦੇ, ਚਾਹੇ ਕੰਗਣਾ ਦਿੰਦੀ ਹੈ। ਇਹ ਮਾਹੌਲ ਖਰਾਬ ਹੁੰਦਾ ਦੇਸ਼ ਦਾ ਜੋ ਇਹੋ ਜਿਹੇ ਬਿਆਨ ਦੇ ਨੇ। ਜਿਹੜੀ ਗੱਲ ਕਿਸਾਨਾਂ ਮਜ਼ਦੂਰਾਂ ਦੀ ਉਠਾਉਣੀ ਹੈ, ਉਹ ਪਾਰਲੀਮੈਂਟ ਦੇ ਵਿੱਚ ਉਠਾਉਣ, ਆਪਦੇ ਪ੍ਰਧਾਨ ਮੰਤਰੀ ਨੂੰ ਕਹਿਣ ਵੀ ਕਿਸਾਨ ਅੰਦੋਲਨ ਦੇ ਰਾਹ ਪਏ ਨੇ, ਮਜ਼ਦੂਰ ਅੰਦੋਲਨ ਦੇ ਰਾਹ ਪਏ ਨੇ, ਵੀ ਉਹਨਾਂ ਦੀਆਂ ਮੰਗਾਂ ਮੰਨੀਆਂ ਜਾਣ, ਉੱਥੇ ਜਾ ਕੇ ਰੌਲਾ ਪਾਉਣਾ ਚਾਹੀਦਾ, ਬਾਅਦ ਵਾਲੇ ਬਿਆਨ ਨਹੀਂ ਦੇਣੇ।
ਕਿਵੇਂ ਦੇਖਦੇ ਹੋ, ਟਾਰਗੇਟ ਕਿਉਂ ਕੀਤਾ ਜਾ ਰਿਹਾ ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਪੰਜਾਬ ਦੇ ਲੋਕਾਂ ਨੂੰ ਵਾਰ-ਵਾਰ?
ਨਹੀਂ, ਇਕੱਲੇ ਪੰਜਾਬ ਦੇ ਕਿਉਂ, ਭਾਰਤ ਦੇ ਕਿਸਾਨਾਂ ਮਜ਼ਦੂਰਾਂ ਨੂੰ ਟਾਰਗੇਟ ਕਰਦੇ ਨੇ ਇਹ, ਮੰਗਾਂ ਨਹੀਂ ਮੰਨਦੇ ਉਹਨਾਂ ਦੀਆਂ। ਅਸੀਂ ਜਿਵੇਂ ਸਰਕਾਰੀ ਖਰੀਦ ਭਾਰਤ ਦੇ ਵਿੱਚ ਮੰਨਦੇ ਹਾਂ ਸਾਰੇ, ਸਾਡਾ ਝੋਨਾ ਤਾਂ ਤੇਈ ਸੌ ਨੂੰ ਵਿਕੂਗਾ, ਬਿਹਾਰ ਦਾ ਝੋਨਾ ਨੌ ਸੌ ਨੂੰ ਵਿਕੂਗਾ, ਯੂਪੀ ਦਾ ਝੋਨਾ ਨੌ ਸੌ ਨੂੰ। ਕੀ ਉਹਨਾਂ ਨੇ ਵੋਟਾਂ ਨਹੀਂ ਪਾਈਆਂ? ਕੀ ਉਹ ਦੇਸ਼ ਦੇ ਵਾਸੀ ਨਹੀਂ ਹੈਗੇ? ਉਹਨਾਂ ਦੀ ਜਿਹੜੀ ਜਿਣਸ ਹੈ ਉਹਦਾ ਵੀ ਸਰਕਾਰੀ ਰੇਟ ਦੇਣਾ ਚਾਹੀਦਾ, ਵਿਤਕਰਾ ਨਹੀਂ ਕਰਨਾ ਚਾਹੀਦਾ। ਜਿਵੇਂ ਪੰਜਾਬ ਦੇ ਕਿਸਾਨਾਂ ਨੂੰ ਤੇ ਹਰਿਆਣੇ ਦੇ ਕਿਸਾਨਾਂ ਨੂੰ ਸਰਕਾਰੀ ਖਰੀਦ ਮਿਲਦੀ ਹੈ, ਉਵੇਂ ਹੀ ਭਾਰਤ ਦੇ ਕਿਸਾਨਾਂ ਨੂੰ ਸਾਰਿਆਂ ਨੂੰ ਮਿਲਣੀ ਹੈ।
ਕੰਗਣਾ ਤੇ ਬਿੱਟੂ ਹੀ ਕਿਉਂ ਕਿਸਾਨਾਂ ਦੇ ਖਿਲਾਫ ਇੰਨਾ ਜ਼ਹਿਰ ਉਗਲਦੇ ਨੇ?
ਉਹ ਜਿਵੇਂ ਕਹਿੰਦੇ ਨੇ, ਮਤਲਬ ਜਦੋਂ ਨਵਾਂ ਕੋਈ ਧਰਮ ਬਦਲਦਾ, ਉਸ ਧਰਮ 'ਚ ਉਹ ਗੱਲ ਕਰਦਾ। ਇਹਨਾਂ ਨੇ ਆਪਣੀ ਪਾਰਟੀ ਬਦਲੀ ਹੈ, ਨਵੀਂ ਪਾਰਟੀ 'ਚ ਗਏ ਨੇ, ਇਹਨਾਂ ਨੂੰ ਆਇਆ ਵੀ ਖਾਲੀ ਸਾਡੀ ਗੱਲ ਚੜ੍ਹ ਤੋਂ। ਦੇਖੋ, ਇੱਕ ਗਰੇਵਾਲ ਸਰਜੀਤ ਗਰੇਵਾਲ ਸਾਡੇ ਖਾਸਾ ਖਿਲਾਫ ਬੋਲਦਾ ਰਿਹਾ, ਉਹਨਾਂ ਨੇ ਵੀ ਇਹਨਾਂ ਨੂੰ ਨਿੰਦਿਆ ਦੋਨਾਂ ਨੂੰ ਵੀ ਇਹੋ ਜਿਹੇ ਬਿਆਨ ਨਹੀਂ ਦੇਣੇ ਚਾਹੀਦੇ। ਉਹਨਾਂ ਨੇ ਅਲੱਗ ਕਰਤਾ ਵੀ ਇਹ ਕੰਗਣਾ ਦਾ ਆਪਦਾ ਨਿੱਜੀ ਬਿਆਨ ਹੈ, ਸਾਡੀ ਪਾਰਟੀ ਦਾ ਕੋਈ ਬਿਆਨ ਨਹੀਂਗਾ। ਜੇ ਪਾਰਟੀ ਇਹੋ ਜਿਹੀ ਗੱਲ ਕਹੇ ਜੇ, ਮਤਲਬ ਮੇਰਾ ਕਹਿਣਾ ਡੁੱਬ ਕੇ ਮਰ ਜਾਣਾ ਚਾਹੀਦਾ ਜਦੋਂ ਬਿਆਨ ਦੇ ਨਾਲ ਸਹਿਮਤੀ ਨਹੀਂ ਵੀ ਕੱਲਿਆਂ ਦਾ ਬਿਆਨ ਹੈ। ਮੈਂ ਦੁਬਾਰਾ ਫੇਰ ਤੁਹਾਡੇ ਰਾਹੀਂ ਕਹਿਣਾ ਚਾਹੁੰਦਾ, ਬਾਅਦ ਵਾਲੇ ਬਿਆਨ ਨਹੀਂ ਦੇਣੇ ਚਾਹੀਦੇ, ਰਾਜਨੀਤਿਕ ਗੱਲ ਕਰਨੀ ਚਾਹੀਦੀ।
ਕੀ ਲੱਗਦਾ ਤੁਹਾਨੂੰ, ਇਹ ਕਿਸੇ ਦੇ ਇਸ਼ਾਰੇ ਤੇ ਇਹੋ ਜਿਹੇ ਬਿਆਨ ਦਿੰਦੇ ਆ ਜਾਂ ਇਹਨਾਂ ਦੇ ਆਪਣੇ ਨਿੱਜੀ ਹੁੰਦੇ?
ਆਹ ਮੈਂ ਪਹਿਲਾਂ ਵੀ ਕਹਿ ਗਿਆ ਵੀ ਇੱਕ ਬਾਂਦਰ ਹੁੰਦਾ ਇੱਕ ਬਾਂਦਰੀ, ਇੱਕ ਹੁੰਦਾ ਮਦਾਰੀ, ਤੇ ਜਿਵੇਂ ਉਹ ਡੰਡੇ ਨਾਲ ਨਚਾਉਂਦਾ ਉਵੇਂ ਕੋਈ ਨੱਚਦੇ ਨੇ, ਉਵੇਂ ਜੋ ਕੋਈ ਬਿੱਟੂ ਨੱਚਦਾ, ਉਵੇਂ ਜੋ ਕੋਈ ਇਹ ਮਤਲਬ ਕੰਗਣਾ ਨੱਚਦੀ ਹੈ, ਸੈਂਟਰ ਸਰਕਾਰ ਮਦਾਰੀ ਹੈ, ਜਿਵੇਂ ਉਹਨਾਂ ਨੂੰ ਕਹਿੰਦੇ ਉਹ ਨੱਚੀ ਜਾਂਦੇ ਨੇਗੇ। ਜਿਹੜੀ ਗੱਲ ਉਹ ਕਹਿੰਦੇ, ਇਹ ਬਿਆਨ ਕੰਗਣਾ ਦਾ ਕੱਲੀ ਦਾ ਨਹੀਂ, ਚਾਹੇ ਸਰਜੀਤ ਸਰਕਲ ਤੋਂ ਅਗਰ ਇਹ ਮੁੱਕਰੇਗਾ, ਬਿਆਨ ਉਹਦੀ ਪਾਰਟੀ ਦਾ ਬਿਆਨ ਹੈ ਵੀ ਤੂੰ ਬਾਅਦ ਬਾਅਦ ਵਾਲੇ ਬਿਆਨ ਦੇ, ਮੁਸਲਮਾਨਾਂ ਦੇ ਖਿਲਾਫ ਬਿਆਨ ਦੇ, ਸਿੱਖਾਂ ਦੇ ਖਿਲਾਫ ਦੇ, ਕਿਸਾਨ ਲੀਡਰਾਂ ਦੇ ਖਿਲਾਫ ਬਿਆਨ ਦੇ, ਦੁਕਾਨਦਾਰਾਂ ਦੇ ਖਿਲਾਫ ਬਿਆਨ ਦੇ, ਉਹ ਕਹਿ ਕੇ ਬਿਆਨ ਦਬਾਏ ਜਾ ਰਹੇ ਨੇ ਕਿ ਆਪਦੀ ਪਾਰਟੀ ਦੀ ਚੜ੍ਹਾਈ ਕਰਨੀ ਤੇ ਕਰਨੀ।
ਦਿੱਲੀ ਵਾਲੇ ਸੰਘਰਸ਼ ਨੂੰ ਲੈ ਕੇ ਵੀ ਬੜੇ ਇਲਜ਼ਾਮ ਲਗਾਏ ਲੱਗੇ ਆ ਤੁਹਾਡੇ ਤੇ।
ਨਹੀਂ, ਕੁਝ ਲੱਗੇ ਸਾਡੇ ਲੀਡਰ ਨੇ ਬਹੁਤ ਸਿਆਣਪ ਨਾਲ ਅੰਦੋਲਨ ਲੜਿਆ, ਸਾਡੇ ਵਰਕਰ ਨੇ ਸਿਆਣਪ ਲੜਿਆ। ਜੇ ਉੱਥੇ ਕਿਸੇ ਨੇ ਕੰਮ ਖਰਾਬ ਕੀਤਾ, ਸਾਡੇ ਸਾਡੇ ਅੰਦੋਲਨ ਦੀਆਂ ਵਿਰੋਧੀ ਜਥੇਬੰਦੀਆਂ ਦੀਆਂ, ਉਹਨਾਂ ਨੇ ਖਰਾਬ ਕੀਤਾ। ਸਾਡੇ ਹੱਥ ਤੇ ਨਾ ਵਰਕਰ ਨੇ ਨਾ ਲੀਡਰ ਨੇ ਕੋਈ ਕੰਮ ਨਹੀਂ ਕਰਨਾ, ਸ਼ਾਂਤਮਈ ਅੰਦੋਲਨ।
ਫਿਲਮ ਨੂੰ ਲੈ ਕੇ ਕਿਵੇਂ ਦੇਖਦੇ ਹੋ ਜਿਹੜਾ
ਫਿਲਮ ਉਹ ਪੰਜਾਬ 'ਚ ਨਹੀਂ ਆਉਣੀ ਚਾਹੀਦੀ, ਹੋਰ ਸਟੇਟਾਂ ਚੱਲੇ ਜਾ ਰਹੀ ਤੇ ਬਾਅਦ ਵਿਰੋਧ ਖੜਾ ਹੋਊਗਾ, ਸਿੱਖ ਜਥੇਬੰਦੀਆਂ ਖੜੇ ਵਿਰੋਧ ਕਰਨਗੀਆਂ, ਹੋਰ ਲੋਕ ਵਿਰੋਧ ਕਰਨਗੇ, ਅਸੀਂ ਵੀ ਵਿਰੋਧ ਕਰਾਂਗੇ। ਉਹਨੂੰ ਇੱਕ ਪੰਜਾਬ ਦੇ ਤੋਂ ਫਿਲਮ ਨਹੀਂ ਆਉਣੀ।
ਕਿਸਾਨ ਕਹਿੰਦੇ ਭਾਰਤ ਦੇ ਵਿੱਚ ਵੀ ਬੰਗਲਾਦੇਸ਼ ਵਰਗਾ ਮਾਹੌਲ ਬਣਾਉਣਾ ਚਾਹੁੰਦੇ ਸੀ।
ਨਹੀਂ, ਬਿਲਕੁਲ ਨਹੀਂ। ਉਹ ਤਾਂ ਸਾਰੇ ਭਾਰਤ ਦਾ ਅੰਦੋਲਨ ਸੀਗਾ, ਫਿਰ ਤਾਂ ਸਾਰੇ ਭਾਰਤ ਨੂੰ ਭਾਵੇਂ ਬੰਗਲਾਦੇਸ਼ ਬਣਾ ਦਈਏ ਕਿ ਉਹਨੂੰ ਉਦੋਂ ਜੇ ਥੋੜਾ ਥੋੜ੍ਹਾ ਹੀ ਜਾਊਗਾ। ਮਤਲਬ ਜੋ ਸਾਰੇ ਭਾਰਤ ਦੇ ਕਿਸਾਨਾਂ ਦਾ ਅੰਦੋਲਨ ਹੈ, ਉਹ ਇਕੱਲੇ ਪੰਜਾਬ ਦੇ ਕਿਸਾਨਾਂ ਦਾ ਅੰਦੋਲਨ ਥੋੜ੍ਹਾ ਹੀ ਸੀਗਾ, ਉਹ ਇਕੱਲੇ ਹਰਿਆਣੇ ਦੇ ਕਿਸਾਨਾਂ ਦਾ ਅੰਦੋਲਨ ਥੋੜ੍ਹਾ ਹੀ, ਸਾਰੇ ਭਾਰਤ ਦੇ ਕਿਸਾਨ ਉੱਥੇ ਆਏ ਸੀ ਤੇ ਬਦਨਾਮ ਕਰਦੇ ਨੇ ਹਰਿਆਣੇ ਵਾਲੇ ਕਿਸਾਨਾਂ ਨੂੰ, ਪੰਜਾਬ ਦੇ ਕਿਸਾਨਾਂ ਨੂੰ। ਜਿਹੜੇ ਬਾਦ ਬਾਦ ਬਿਆਨ ਦਿੰਦੇ ਤਾਂ ਭਾਰਤ ਦੇ ਕਿਸਾਨਾਂ ਦੇ ਖਿਲਾਫ ਹੀ ਬਿਆਨ ਨੇ। ਜਿਵੇਂ ਗੱਲ ਕਹੂੰ
ਪਹਿਲਾਂ ਕੰਗਣਾ ਦੇ ਅਜਿਹੇ ਬਿਆਨ ਆਉਂਦੇ ਨੇ, ਜੇ ਉਹਨਾਂ ਦਾ ਵਿਰੋਧ ਕਰਦੇ ਜਿਵੇਂ ਕੁਲਵਿੰਦਰ ਕੌਰ ਨੇ ਕੀਤਾ ਸੀ, ਤਾਂ ਉਸ ਤੋਂ ਬਾਅਦ ਭਾਰਤ ਪੰਜਾਬ ਦੇ ਲੋਕਾਂ ਨੂੰ ਅੱਤਵਾਦੀ ਦੱਸਿਆ ਜਾਂਦਾ।
ਆਓ ਤਾਂ ਬਹੁਤ ਕੁਛ ਕਹਿਣਗੇ, ਜਦੋਂ ਅਸੀਂ ਉਹਨਾਂ ਦਾ ਵਿਰੋਧ ਕਰਾਂਗੇ ਉਦੋਂ ਅੱਤਵਾਦੀਆਂ, ਉਹ ਚਾਹੇ ਕਿਸੇ ਨੂੰ ਗਾਲਾਂ ਕੱਢੀ ਜਾਣ, ਉਹ ਲੀਡਰ ਨੇ। ਜੇ ਅਸੀਂ ਵਿਰੋਧ ਕਰਦੇ ਹਾਂ ਤਾਂ ਅਸੀਂ ਅੱਤਵਾਦੀ।
ਜਿਸ ਤਰ੍ਹਾਂ ਇਹ ਕਹਿੰਦਾ ਵੀ ਬੰਗਲਾਦੇਸ਼ ਦੇ ਵਿੱਚ ਬਹੁਤ ਜਿਹੜਾ ਮਾੜਾ ਹੋਇਆ ਗਾ ਹਨਾ, ਉਸੇ ਤਰੀਕੇ ਜਿਵੇਂ ਕਲਕੱਤਾ ਦੇ ਵਿੱਚ ਇੱਕ ਸਾਡੇ ਦੇਸ਼ ਦੀ ਧੀ ਦੇ ਨਾਲ ਇੱਕ ਡਾਕਟਰ ਨਹੀਂ ਸੀ ਨਾ ਉਹ ਹੈ, ਉੱਥੇ ਤਾਂ ਸਰਕਾਰ ਵੀ ਇਹਨਾਂ ਦੀ ਕੇਂਦਰ ਦੀ ਸਰਕਾਰ ਹੈਗਾ ਭਾਰਤ ਦੇ ਵਿੱਚ, ਤਾਂ ਕਿਉਂ ਨਹੀਂ ਇਹ ਘਟਨਾਵਾਂ ਰੁਕ ਰਹੀਆਂ?
ਜਿਹੜੀਆਂ ਉਹ ਘਟਨਾਵਾਂ ਨੇ ਮੰਦਭਾਗੀਆਂ ਨੇ, ਮਤਲਬ ਦੇਸ਼ ਵਿਰੋਧੀ ਨੇ, ਲੇਡੀਜ਼ ਵਿਰੋਧੀ ਹੈ, ਉਹ ਘਟਨਾਵਾਂ ਨਹੀਂ ਵਾਪਰਨੀਆਂ ਚਾਹੀਦੀਆਂ। ਉਹਦੀ ਜ਼ਿੰਮੇਦਾਰ ਕੌਣ ਹੈ? ਮਤਲਬ ਸਰਕਾਰ ਜ਼ਿੰਮੇਦਾਰ ਹੁੰਦੀ ਹੈ ਇਹੋ ਜਿਹੀਆਂ ਗੱਲਾਂ ਤੇ ਕੰਟਰੋਲ ਕਰੇ, ਪ੍ਰਸ਼ਾਸਨ ਜ਼ਿੰਮੇਦਾਰ ਹੁੰਦਾ ਇਹੋ ਜਿਹੀਆਂ ਗੱਲਾਂ ਤੇ ਕੰਟਰੋਲ ਕਰੇ, ਗਾਹ ਨੂੰ ਹੀ ਘਟਨਾ ਨਹੀਂ ਵਾਪਰਦੀ। ਜਿਹੜਾ ਉਹ ਡਾਕਟਰਨੀ ਨਾਲ ਵਾਪਰਿਆ ਘਟਨਾ ਵਾਪਰੀ ਹੈ, ਉਹਦੀ ਅਸੀਂ ਨਿੰਦਿਆ ਕਰਦੇ ਹਾਂ ਕਿ ਤੇ ਜਿਹੜੇ ਬੰਦੇ ਨੇ ਉਹ ਕਰਿਆ ਉਹਨੂੰ ਸਖਤ ਤੋਂ ਸਖਤ ਸਜ਼ਾ ਦੀ ਮੰਗ ਕਰਦੇ ਹਾਂ।
ਇੱਕ ਪਾਸੇ ਸਿੱਖਾਂ ਦੇ ਖਿਲਾਫ ਸੋਸ਼ਲ ਮੀਡੀਆ ਤੇ ਲਹਿਰ ਚਲਾਈ ਜਾ ਰਹੀ ਹੈ, ਦੂਜੇ ਪਾਸੇ ਸੋਸ਼ਲ ਮੀਡੀਆ ਤੇ ਇੱਕ ਪੋਸਟਾਂ ਪੈ ਰਹੀਆਂ ਨੇ ਕਿ ਜੋ ਜਿਹੜੀ ਉਹ ਡਾਕਟਰ ਨਹੀਂ ਸੀ ਉਹਦੇ ਪਿਤਾ ਨੇ ਕਿਹਾ ਵੀ ਅਗਰ ਇੱਥੇ ਕੋਈ ਸਰਦਾਰ ਹੁੰਦਾ ਕੋਈ ਤਾਂ ਮੇਰੀ ਬੇਟੀ ਦੇ ਨਾਲ ਇਸ ਤਰ੍ਹਾਂ ਨਹੀਂ ਹੋਣਾ ਸੀਗਾ।
ਨਹੀਂ, ਲੜਨ ਵਾਲੇ ਲੋਕ ਇਹਨੂੰ ਕੋਈ ਨਹੀਂ ਹੈਗਾ ਵੀ ਅਸੀਂ ਸਿੱਖ ਸਰਦਾਰੀ ਜਦ ਲੜਦੇ ਹਾਂ। ਲੜਨ ਵਾਲੇ ਲੋਕ ਹਿੰਦੂਆਂ 'ਤੇ ਬੈਠੇ ਨੇ, ਮੁਸਲਮਾਨਾਂ 'ਤੇ ਬੈਠੇ ਨੇ, ਇਨਸਾਫ ਵਾਲੇ ਲੋਕ ਸਾਰੀਆਂ ਕੌਮਾਂ 'ਚ ਹੁੰਦੇ ਨੇਗੇ। ਹਾਂ, ਜੇ ਉੱਥੇ ਮੌਕੇ ਤੇ ਕੋਈ ਹੋਰ ਜਿਹਾ ਬੰਦਾ ਹੁੰਦਾ, ਇਹੋ ਜਿਹਾ ਨਹੀਂ ਘਟਨਾ ਵਾਪਰਨ ਦਿੰਦਾ ਸੀਗਾ। ਮਾੜੀ ਗੱਲ ਹੋਈ ਹੈ ਜੋ ਘਟਨਾ ਵਾਪਰੀ।